ਹਾਂਜੀ, ਕੀ ਹਾਲ ਨੇ ਸਾਰੇ ਭਰਾਵਾਂ ਦੇ? ਤੇ ਕਿਸਾਨ ਭਰਾਵੋ, ਅੱਜ ਤੁਹਾਨੂੰ ਆਪਾਂ ਸੱਤ ਹਜ਼ਾਰ ਅੱਠ ਦਾ ਇੱਕ ਪਲਾਂਟ ਪੱਟ ਕੇ ਦਿਖਾਉਣੇ ਆਂਗੇ। ਤੇ ਲਾਇਆ ਦੀ ਆਪਾਂ ਨੇ ਪਛੇਤਾ ਲਾਇਆ ਦੀ, ਮੰਨ ਲਓ ਡਾਇਮੰਡ ਆਲੂ ਦੇ ਵਿੱਚ ਥੋੜਾ ਜਿਹਾ ਡਾਇਮੰਡ ਆਲੂ ਆਪਣਾ ਬਿਰਲਾ ਸੀਗਾ। ਤੇ ਤੁਹਾਨੂੰ ਆਪਾਂ ਚੈੱਕ ਕਰਾਉਣੇ ਆਂਗੇ ਵੀ ਇਹਨੂੰ ਕਿੰਨੇ ਦਾਣੇ ਪਏ ਨੇ ਸੱਤ ਹਜ਼ਾਰ ਅੱਠ ਨੂੰ, ਵੀ ਕੀ ਕੁਆਲਿਟੀ ਹੈ, ਕੀ ਇਹਦੀ ਖਾਸੀਅਤ ਹੈ। ਲਵੇ ਲਵੇ ਲਾ ਦੇ ਵੀਰ। ਆਲੂ ਇੱਕ ਹੈ, ਤੁਸੀਂ ਦੇਖ ਸਕਦੇ ਹੋਗੇ ਉੱਪਰ ਸੱਤ ਹਜ਼ਾਰ ਅੱਠ। ਦਿਖਾ ਵੀਰ, ਆਹ ਤੁਸੀਂ ਦੇਖ ਸਕਦੇ ਹੋ ਸੱਤ ਹਜ਼ਾਰ ਅੱਠ।
ਗਏ।
ਦਾਣੇ ਦੇਖੋ ਤੁਸੀਂ ਪਹਿਲਾਂ ਵੀ ਕਿੰਨੇ ਦਾਣੇ ਪਏ ਨੇ।
ਹੋ ਜਾਂਦਾ ਜੋਤ। ਬਾਏ।
ਲੈ ਦਿਖਾ ਵੀਰ।
ਲੈ।
ਆਹ ਦੇਖੋ ਜੀ, ਇੱਕ ਆਲੂ ਹੈਗਾ, ਆਲੂ ਇੱਕ ਹੈ।
ਹੂੰ।
ਤੁਸੀਂ ਦਾਣੇ ਦੇਖੋ ਪਹਿਲਾਂ ਵੀ ਪਏ ਕਿੰਨੇ ਨੇ। ਪਛੇਤਾ ਲਾਇਆ ਦੀ ਆਪਾਂ ਨੇ ਥੋੜਾ ਜਿਹਾ, ਉਹ ਆਪਣਾ ਡਾਇਮੰਡ ਆਲੂ ਬਿਰਲਾ ਰਹਿ ਗਿਆ ਦੀਗਾ। ਕਿਉਂਕਿ ਇੱਧਰ ਵੀ ਡਾਇਮੰਡ ਦਾ ਆ ਗਿਆ, ਇੱਧਰ ਵੀ ਡਾਇਮੰਡ ਆ ਗਿਆ। ਦੇਖ ਲਓ, ਵਿਚਾਲੇ ਕੋਈ ਪੇਡਾ ਨਹੀਂ ਹੈਗਾ।
ਪੱਟ ਕੇ ਦਿਖਾ ਦੇ ਚਿੱਟਾ।
ਹਾਂ ਨਾ, ਕੋਈ ਗੱਲ ਨਹੀਂ। ਆਹ ਤੁਸੀਂ ਗਿਣ ਲਓ ਵੀ ਕਿੰਨੇ ਦਾਣੇ ਪਏ ਨੇ। ਆਲੂ ਦੇਖ ਸਕਦੇ ਹੋ, ਇੱਕ ਆਲੂ ਹੈਗਾ, ਕੋਈ ਆਲੂ ਨਹੀਂ ਹੈਗਾ ਹੋਰ। ਤੁਸੀਂ ਆਹ ਚੀਜ਼ ਦੇਖੋ ਵੀ ਗਰੋਥ ਕਿੰਨੀ ਕਰੀ ਹੈ। ਆਹ ਦਾਣੇ ਗਿਣ ਲਓ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਬਾਈ ਦਾਣੇ ਪਏ ਹੋਏ ਨੇ ਤਕਰੀਬਨ। ਬਾਕੀ ਇਹ ਅਸੀਂ ਨੇ ਲਾਇਆ ਪਛੇਤਾ ਹੋਇਆ, ਮੰਨ ਲਓ ਸਾਡਾ ਆਲੂ ਬਹੁਤ ਜ਼ਿਆਦਾ ਬਿਰਲਾ ਰਹਿ ਗਿਆ ਸੀ, ਉਹਦੇ ਵਿੱਚ ਅਸੀਂ ਲੱਤ ਦੀ ਛੱਡ ਲਈ, ਬਚਦਾ ਵੀਹ ਪਿਆ ਦੀ ਸੱਤ ਹਜ਼ਾਰ ਅੱਠ ਦਾ। ਤੇ ਤੁਸੀਂ ਆਹ ਚੀਜ਼ ਦੇਖ ਲਓ ਵੀ ਇਹਨੇ ਗਰੋਥ ਵੀ ਕਿੰਨੀ ਜ਼ਿਆਦਾ ਗਰੋਥ ਕਰੀ ਹੈਗੀ। ਕੱਚੀ ਪੁਟਾਈ ਵਾਸਤੇ ਮੇਰੇ ਹਿਸਾਬ ਨਾਲ ਤਾਂ ਸਭ ਤੋਂ ਬੈਸਟ ਆਲੂ ਸੱਤ ਹਜ਼ਾਰ ਅੱਠ ਹੈਗਾ। ਤਕਰੀਬਨ ਦੇਖ ਲਓ ਤੀਹ ਬੱਤੀ ਤੀਹ ਬੱਤੀ ਦਾਣੇ ਨੇਗੇ। ਆਹ ਦੇਖ ਲਓ, ਚੈੱਕ ਕਰ ਲਓ ਗਰੋਥ, ਆਹ ਦੇਖ ਲਓ ਸਾਈਜ਼। ਹੁਣ ਤਾਂ ਬਹੁਤ ਆਪਾਂ ਕਰ ਦੇਣਾ ਗੱਲ ਕਰੀਏ, ਅਸੀਂ ਲਾਇਆ ਬਹੁਤ ਜ਼ਿਆਦਾ ਪਛੇਤਾ ਹੋਇਆ। ਧੰਨਵਾਦ ਕਿਸਾਨ ਵੀਰੋ, ਆਪਾਂ ਨੇ ਆਪਣਾ ਫੇਸਬੁੱਕ ਪੇਜ ਬਣਾਇਆ, ਵੱਧ ਤੋਂ ਵੱਧ ਫੋਲੋ ਕਰੋ। ਧੰਨਵਾਦ ਜੀ।